ਗਾਬਾ ਟਰੇਡਿੰਗ ਕੰਪਨੀ ਦੱਖਣੀ ਅੱਡਾ ਜਿੱਥੇ ਚੋਰੀ ਹੋਈ ਸੀ, ਉੱਥੇ ਆਪਣੇ ਜਿਹੜੇ ਆ ਨਕੋਦਰ ਦੇ ਜਿਹੜੇ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਸੋਨੂ ਬਜਾਜ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਇਹਨਾਂ ਨਾਲ। ਸਰ, ਚੋਰੀ ਹੋਈ ਰਾਤ ਇੱਕ ਫੇਰ, ਤੁਸੀਂ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇੱਕ ਸਭ ਤੋਂ ਪਹਿਲਾਂ ਮੈਂ ਅਜੇ ਬਜਾਜ ਮੈਂ ਕਰਿਆਨਾ ਐਸੋਸੀਏਸ਼ਨ ਨਕੋਦਰ ਦਾ ਪ੍ਰੈਜ਼ੀਡੈਂਟ ਵੀ ਹਾਂ।
ਜੀ। ਜੀ।
ਤੇ ਸਾਥ ਮੈਂ ਦੇਖੋ, ਸਭ ਤੋਂ ਪਹਿਲਾਂ ਅਸੀਂ ਵਪਾਰੀ ਬੰਦੇ ਆ।
ਜੀ।
ਜੇ ਵਪਾਰੀ ਬੰਦੇ ਨੂੰ ਐਡਾ ਵੱਡਾ ਨੁਕਸਾਨ ਝੱਲਿਆ, ਉਹ ਬਹੁਤ ਮੁਸ਼ਕਲ ਆ ਕਹਿਣਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਪਾਰੀ ਆਪਣੇ ਹੈਂਡ ਟੂ ਮਾਊਥ ਆ। ਜੇ ਇਦਾਂ ਦੀ ਚੋਰੀਆਂ ਹੋ ਜਾਣ, ਬੰਦਾ ਸੇਫ ਨਹੀਂ। ਬੰਦਾ ਆਪਣੇ ਆਪ ਨੂੰ ਅੱਜ ਕੱਲ੍ਹ ਕਮਾਉਣ ਦੇ ਵਿੱਚ ਲੋਕਾਂ ਦੀ ਕਮਾਈ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਨਾ, ਬਹੁਤ ਘਟੀ ਹੋਈ ਆ। ਕੰਪੀਟੀਸ਼ਨ ਇੰਨਾ ਬਾਜ਼ਾਰ 'ਚ, ਮੰਦਾ ਇੰਨਾ ਬਾਜ਼ਾਰ ਦੇ ਵਿੱਚ, ਤੇ ਜੇ ਉੱਤੋਂ ਦੀ ਇਦਾਂ ਦੀਆਂ ਘਟਨਾਵਾਂ ਹੋਣ ਤੇ ਵਪਾਰੀ ਉਹਨੂੰ ਸਰਵਾਈਵ ਨਹੀਂ ਕਰ ਸਕਦਾ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਅੱਜ ਇਹਨਾਂ ਨਾਲ ਹੋਈ ਆ, ਕੱਲ ਸੁੰਦਰ ਨਗਰ ਹੋਈ ਸੀਗੀ। ਅੱਜ ਤੋਂ ਆਪਾਂ ਮਹੀਨੇ ਦੇ ਵਿੱਚ ਲਾ ਲਈਏ, ਘੱਟ ਤੋਂ ਘੱਟ 10 ਚੋਰੀਆਂ ਹੋਈਆਂ ਆ। ਬਾਜ਼ਾਰਾਂ ਦੇ ਵਿੱਚ ਚੋਰੀਆਂ ਹੋਣੀਆਂ ਇੱਕ ਮਾਇਨੇ ਰਖਾਂਦੀਆਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ, ਸਾਰੀ ਰਾਤ ਇੱਥੋਂ ਟ੍ਰੈਫਿਕ ਗੁਜ਼ਰਦਾ। ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਬਾਜ਼ਾਰਾਂ ਦੇ ਵਿੱਚ ਨਾਕੇ ਲਗਾਉਣਾ। ਸ਼ਹਿਰ ਦੇ ਵਿੱਚ ਪੰਜ ਤੋਂ ਛੇ ਚੌਂਕ ਆ ਜਿੱਥੇ ਰਾਤ ਦੇ ਵੇਲੇ ਕੋਈ ਨਾਕਾ ਨਹੀਂ ਲੱਗਾ ਹੁੰਦਾ। ਕੋਈ ਪੁਲਿਸ ਦੀ, ਆਪਾਂ ਕਹਿ ਦਿੰਦੇ ਨਾ ਪੁਲਿਸ, ਟ੍ਰੈਫਿਕ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਗੱਡੀਆਂ ਲੈ ਕੇ ਦਿੱਤੀਆਂ ਹੋਈਆਂ, ਉਹ ਸਵੇਰੇ ਹੌਰਨ ਮਾਰਨ ਨੂੰ ਆ ਸਿਰਫ, ਨਾ ਕਿ ਲੋਕਾਂ ਦੀ ਸੇਫਟੀ ਲਈ। ਨਵੀਆਂ ਗੱਡੀਆਂ ਮਿਲੀਆਂ ਪੁਲਿਸ ਨੂੰ, ਉਹ ਗੱਡੀਆਂ ਇਹ ਕੀ ਕਰਦੇ, ਹੌਰਨ ਵਜਾ ਕੇ ਲੋਕਾਂ ਦੇ ਕੋਲੋਂ ਲੰਘ ਜਾਂਦੇ ਆ। ਰਾਤ ਨੂੰ ਨਾਕੇ ਲਾਓ। ਮੋਟਰਸਾਈਕਲ ਤੁਹਾਨੂੰ ਮਿਲੇ ਹੋਏ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਲੋਕਾਂ ਦੀ ਸੇਫਟੀ ਲਈ ਮਿਲੇ ਆ, ਨਾ ਕਿ ਤੁਸੀਂ ਅਫਸਰਾਂ ਦੀ ਸੇਫਟੀ ਨਹੀਂ ਕਰਨੀ, ਨਾ ਕਿ ਤੁਸੀਂ ਪੋਲੀਟੀਕਲ ਲੀਡਰਾਂ ਦੀ ਸੇਫਟੀ ਕਰਨ ਲਈ। ਸਿਰਫ ਤੁਸੀਂ ਬਾਜ਼ਾਰਾਂ ਦੇ ਵਿੱਚ ਲੋਕਾਂ ਦੀ ਸੇਫਟੀ ਲਈ ਤੁਹਾਨੂੰ ਇਹ ਗੱਡੀਆਂ ਮਿਲੀਆਂ ਆ, ਜਿਹਨੂੰ ਕੋਈ ਇਹ ਸਮਝਦੇ ਨਹੀਂ ਹੈਗੇ।
ਸਰ, ਰੋਕਣਾ ਚਾਹਾਂਗਾ, ਅਸੀਂ ਸੀਸੀ ਖਬਰ ਪਹਿਲੇ ਚਲਾ ਚੁੱਕੇ ਹਾਂ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਬੰਦਿਆਂ ਦੀ ਆ ਚੁੱਕੀ ਹੈ, ਫੁਟੇਜ ਆ ਚੁੱਕੀ ਆ, ਉਹਦੇ ਬਾਰੇ ਕੀ ਕਹੋਗੇ?
ਠੀਕ ਹੈ, ਮੈਂ ਗਾਬਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸਵੇਰੇ ਕਿੰਨੇ ਵਜੇ ਤੁਹਾਡੇ ਕੋਲ ਪੁਲਿਸ ਵਾਲੇ ਆਏ ਸੀ?
ਸਾਡੇ ਕੋਲ ਆਏ ਸੀ ਜੀ 7:30 ਪੌਣੇ।
7:30। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆ ਕੇ ਤੁਹਾਡੀ ਕੋਈ ਕੀਤੀ ਕਾਰਵਾਈ? 11:30 ਵੱਜ ਗਏ ਆ ਜੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਫਿਰ ਜੇ ਪੁਲਿਸ ਵਾਲਿਆਂ ਨਾਲ ਗੱਲ ਕਰੋ ਨਾ, ਉਹ ਕਹਿ ਦਿੰਦੇ ਆ ਜੀ ਅਸੀਂ ਉਹ ਫੜੇ ਆ, ਅਸੀਂ ਚੋਰ ਫੜੇ ਆ ਜਾਂ ਕੁਝ ਫੜੇ ਆ। ਕੋਈ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈਗੀ ਆਮ ਨਾਗਰਿਕ ਦੇ ਪ੍ਰਤੀ। ਬਿਲਕੁਲ ਹੀ ਘਟੀਆ ਕਿਸਮ ਦੀ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਆ।
ਕੀ ਨਾਂ ਸਰ ਤੁਹਾਡਾ?
ਰਮੇਸ਼ ਕੁਮਾਰ।
ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਖਬਰ 'ਚ ਅਸੀਂ ਪਹਿਲੇ ਕਰ ਗਏ ਹਾਂ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਸਿਕਿਉਰਿਟੀ ਹੋਣੀ ਚਾਹੀਦੀ ਪੂਰੀ।
ਜੀ, ਸ਼ਹਿਰ
ਅੱਜ ਤਾਂ ਸਾਡਾ ਨੁਕਸਾਨ ਹੋਇਆ, ਕੱਲ੍ਹ ਨੂੰ ਕਿਸੇ ਦਾ ਨਾ ਹੋਵੇ।
ਬਿਲਕੁਲ ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੇ ਕਿਸੇ ਦਾ।
ਕੀ ਸ਼ਾਰਟ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ? ਸ਼ਾਰਟ ਦੇ ਵਿੱਚ ਹੀ ਗੱਲ ਕਰਨਾ ਆਪਾਂ।
ਢੀਂਗਰਾ ਸਾਹਿਬ, ਮੇਰੀ ਤਾਂ ਇਹੀ ਬੇਨਤੀ ਆ ਕਿ ਜਿਹੜੀਆਂ ਆਹ ਘਟਨਾਵਾਂ ਚੋਰੀ ਦੀਆਂ ਹੋ ਰਹੀਆਂ ਜਾਂ ਸਨੈਚ, ਲੁੱਟ ਖੋਹ ਦੀਆਂ ਹੋ ਰਹੀਆਂ, ਉਹਦੇ ਲਈ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜੇ ਸਾਡੀ ਸਬ ਡਿਵੀਜ਼ਨ ਦੇ ਵਿੱਚ ਪ੍ਰਸ਼ਾਸਨ ਨੂੰ ਕੋਈ ਸਾਡੇ ਤੋਂ ਸਹਿਯੋਗ ਦੀ ਲੋੜ ਆ, ਵਪਾਰੀਆਂ ਤੋਂ ਸਹਿਯੋਗ ਦੀ ਲੋੜ, ਸ਼ਹਿਰ ਤੋਂ ਸਹਿਯੋਗ ਦੀ ਲੋੜ ਆ, ਅਸੀਂ ਪੂਰਾ ਸਹਿਯੋਗ 24 ਘੰਟੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਦੇ ਤਿਆਰ ਆ। ਪਰ ਮੈਂ ਬੇਨਤੀ ਕਰਦਾ ਹਾਇਰ ਡਿਸਟ੍ਰਿਕਟ ਲੈਵਲ ਦੇ ਵੀ ਅਫਸਰਾਂ ਨੂੰ, ਜੇ ਸਾਡੇ ਥਾਣੇ ਦੇ ਵਿੱਚ, ਸਿਟੀ ਦੇ ਵਿੱਚ ਜਾਂ ਡੀਐਸਪੀ ਸਾਹਿਬ ਦੀ ਜੋ ਮੈਂ ਸਮਝਦਾ ਕਿ ਜੇ ਨਫਰੀ ਦੀ ਕੋਈ ਕਮੀ ਹੈ, ਜੇ ਪ੍ਰਸ਼ਾਸਨ ਨੂੰ ਨਫਰੀ ਦੀ ਕਮੀ ਆ, ਮੈਂ ਹਾਇਰ ਅਥਾਰਟੀ ਮੂਹਰੇ ਸਾਰੇ ਸ਼ਹਿਰ ਵੱਲੋਂ, ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੀ, ਸਾਡੇ ਥਾਣੇ ਦੀ ਨਫਰੀ ਵਧਾਓ ਔਰ ਸਾਡੇ ਸ਼ਹਿਰ ਨੂੰ ਰਾਤ ਨੂੰ ਜਿਹੜਾ ਇਹ ਵਾਰਦਾਤਾਂ ਹੁੰਦੀਆਂ, ਇਹ ਬੰਦ ਹੋਣ। ਇਹੋ ਹੀ ਮੇਰੀ ਮੰਗ।
ਕੀ ਨਾਂ ਸਰ ਤੁਹਾਡਾ?
ਪੰਕਜ ਢੀਂਗੜਾ, ਮੈਂ ਪੂਰਾ ਜ਼ਿਲ੍ਹਾ ਅਧਿਅਕਸ਼ ਭਾਰਤੀ ਜਨਤਾ ਪਾਰਟੀ।
ਤੁਹਾਡੀ ਦੁਕਾਨ ਨਜ਼ਦੀਕ ਹੈ ਇੱਥੋਂ?
ਮੇਰੀ ਵੀ ਦੁਕਾਨ ਇੱਥੇ ਮਰਾਸ਼ਾ ਰੋਡ ਤੇ ਹੈ। ਦੇਖੋ, ਬਾਰ-ਬਾਰ ਚੋਰੀਆਂ ਹੋਣੀਆਂ ਔਰ ਕੌਣ ਕਰ ਰਿਹਾ, ਆਪਾਂ ਸਮਝ ਸਕਦੇ ਕਿ ਆ ਨਸ਼ੇੜੀ ਲੋਕ ਹੀ ਕਰ ਰਹੇ ਆ।
ਬਿਲਕੁਲ।
ਔਰ ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਕਾਮਯਾਬੀ ਮਿਲਦੀ ਰਹੀ ਹੈ। ਨਕੋਦਰ ਵਿੱਚ ਨਸ਼ਾ ਉੱਦਾਂ ਹੀ ਮੇਰੇ ਸਾਹਮਣੇ ਚੱਲ ਰਿਹਾ ਔਰ ਆਹੀ ਨਸ਼ੇੜੀ ਲੋਕ ਜਿਹੜੇ ਵਪਾਰੀਆਂ ਦੇ ਦੁਕਾਨਾਂ 'ਤੇ ਚੋਰੀ ਕਰ ਰਹੇ ਆ।
ਕੀ ਮੰਗ ਆ ਪ੍ਰਸ਼ਾਸਨ?
ਦੇਖੋ, ਮੰਗ ਆਹੀ ਹੈ ਪ੍ਰਸ਼ਾਸਨ ਕੋਲ ਕਿ ਆਪਾਂ ਜਿੱਦਾਂ ਸਾਡੇ ਬਜਾਜ ਸਾਹਿਬ ਪ੍ਰਧਾਨ ਜੀ ਨੇ ਦੱਸਿਆ ਕਿ ਹੂਟਰ ਮਾਰਨਾ ਕੁਛ ਨਹੀਂ ਹੋਣਾ, ਲੋਕਾਂ ਨੂੰ ਸੁਰੱਖਿਆ ਦੇਣਾ ਹੀ ਮੇਨ ਉਹਨਾਂ ਦਾ ਮੁੱਢਲੀ ਮਹੱਤਵ ਹੋਣਾ ਚਾਹੀਦਾ।
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਬਲਦੇਵ ਜੀ।
ਕਿੱਥੇ ਦੁਕਾਨ ਹੈ ਜੀ ਤੁਹਾਡੀ?
ਰੇਲਵੇ ਰੋਡ ਤੇ।
ਰੇਲਵੇ ਰੋਡ, ਕਰਿਆਨੇ ਦੀ ਦੁਕਾਨ ਹੈ ਜੀ?
ਹਾਂਜੀ, ਕਰਿਆਨੇ।
ਜੀ, ਅੱਜ ਇੱਥੇ ਇੱਕ ਚੋਰੀ ਹੋਈ, ਕੀ ਆ, ਇਕੱਠੇ ਹੋਏ ਹੋ?
ਬਹੁਤ ਮਾੜੀ ਘਟਨਾ ਜੀ। ਚੱਲਦਾ ਇੰਨਾ ਬਾਜ਼ਾਰ ਚੱਲਦਾ, ਇੰਨੀ ਰੌਣਕ ਆ ਇੱਥੇ, ਸਾਰੀ ਰਾਤ ਬਾਜ਼ਾਰ ਚੱਲਦਾ ਔਰ ਚੋਰੀ ਹੋ ਜਵੇ ਤਾਂ ਬਹੁਤ ਮਾੜੀ ਗੱਲ ਆ। ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਇੱਕ ਪੈਸਾ ਇਕੱਠਾ ਕਰਦਾ, ਬੱਚਿਆਂ ਦੇ ਮੂੰਹ 'ਚ ਖੋਲ੍ਹਦਾ, ਇਹ ਤਾਂ ਵਿਚਾਰੇ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਇਹਦੀ ਭਰਪਾਈ ਕਰਨੀ ਬੜੀ ਮੁਸ਼ਕਲ।
ਕੀ ਪ੍ਰਸ਼ਾਸਨ ਤੋਂ ਮੰਗ?
ਪ੍ਰਸ਼ਾਸਨ ਅੱਗੇ ਮੰਗ ਇਹੀ ਹੈ ਜੀ, ਜੋ ਧੀਰ ਸਾਹਿਬ ਨੇ ਦੱਸਿਆ, ਸਾਡੇ ਪ੍ਰਧਾਨ ਜੀ ਸੋਨੂ ਬਜਾਜ ਨੇ ਦੱਸਿਆ ਵੀ ਵੱਧ ਤੋਂ ਵੱਧ ਜਾਣੀ ਕਿ ਪੁਲਿਸ ਨੂੰ ਇਸ ਗੱਲ ਦਾ, ਇਸ ਰਾਤ ਦਾ ਪਹਿਰਾ ਹੈਗਾ, ਉਹ ਵੀ ਦੇਣਾ ਚਾਹੀਦਾ। ਚੋਰੀਆਂ ਸ਼ਹਿਰ 'ਚ ਬਹੁਤ ਹੋ ਰਹੀਆਂ ਤੇ ਇਹ ਪੁਲਿਸ ਨੂੰ ਅਸੀਂ ਇਹੀ ਮੰਗ ਕਰਾਂਗੇ ਬਈ ਉਹ ਇਸ ਸਾਡਾ ਸਹਿਯੋਗ ਦੇਣ, ਜੇ ਸਾਡੀ ਲੋੜ ਆ ਤਾਂ ਅਸੀਂ ਵੀ ਉਹਨਾਂ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਦੱਖਣੀ ਗੇਟ ਤੋਂ ਦਿਖਾ ਰਹੇ ਸੀ। ਦੱਖਣੀ ਗੇਟ ਗਾਬਾ ਟਰੇਡਿੰਗ ਕੰਪਨੀ ਤੇ ਰਾਤ ਚੋਰੀ ਹੋਈ ਸੀ। ਉਸ ਸੰਬੰਧ ਦੇ ਵਿੱਚ ਅੱਜ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਸੋਨੂ ਬਜਾਜ ਜੀ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਸੀ, ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।